ਜਿਹੜਾ ਬਾਡੀ ਦਾ ਤਾਪਮਾਨ ਜਦੋਂ ਵੱਧਦਾ ਤਾਂ ਥਕਾਵਟ, ਘਬਰਾਹਟ, ਤੇਜ਼ ਪਸੀਨਾ ਆਉਣਾ ਤੇ ਧੜਕਣ ਤੇਜ਼ ਹੋ ਜਾਣੀ ਦਿਲ ਦੀ, ਇਹ ਅਜਿਹੀਆਂ ਨਿਸ਼ਾਨੀਆਂ ਆਉਂਦੀਆਂ ਹਨ। ਕੋਲਡ ਡਰਿੰਕ ਤੇ ਜਿਹੜੇ ਖਾਸ ਤੌਰ ਤੇ ਏਰੇਟਡ ਡਰਿੰਕਸ ਨੇ, ਜਿਹੜੇ ਗੈਸ ਵਾਲੇ, ਜਿਹੜੇ ਕਿ ਆਪਾਂ ਕੋਲਡ ਡਰਿੰਕ ਪੀਂਦੇ ਹਾਂ, ਉਹ ਕਿਸੇ ਦੇ ਰੂਪ 'ਚ ਇਸਤੇਮਾਲ ਨਹੀਂ ਕਰਨੇ ਚਾਹੀਦੇ, ਕਿਉਂਕਿ ਉਹਦੇ ਨਾਲ ਜਿਹੜਾ ਐਸਿਡਿਕ ਨੇਚਰ ਹੁੰਦਾ ਹੈ ਤੇ ਉਸ ਚੋਂ ਬਾਡੀ ਚੋਂ ਯੂਰਿਨ ਆਊਟਪੁੱਟ ਵੱਧ ਜਾਂਦੀ ਹੈ, ਮਤਲਬ ਕਿ ਪਾਣੀ ਦੀ ਨਿਕਾਸੀ ਹੁੰਦੀ ਹੈ ਸਰੀਰ ਤੋਂ, ਸਗੋਂ ਪਾਣੀ ਅੰਦਰ ਜਾਂਦਾ ਨਹੀਂ। ਸੋ ਉਹ ਫਾਇਦਾ ਕਰਨ ਦੀ ਬਜਾਏ ਨੁਕਸਾਨ ਕਰਦੇ ਹਨ। ਜਿਵੇਂ ਗਰਮੀ ਦੇ ਕਾਰਨ ਬੱਚਿਆਂ 'ਚ ਉਲਟੀਆਂ ਲੱਗ ਰਹੀਆਂ, ਕਈ ਵਾਰ ਘਬਰਾਹਟ ਹੋ ਰਹੀ ਹੈ, ਅਜਿਹੇ ਕੇਸ ਸਕੂਲਾਂ ਵਿੱਚ ਹੋ ਰਹੇ ਨੇ। ਉਹ ਅਜਿਹੇ ਕੇਸ ਸਿੰਪਲ ਕੇਸ ਆ ਰਹੇ ਨੇ, ਕੋਈ ਗੰਭੀਰ ਕੇਸ ਨਹੀਂ ਸਾਹਮਣੇ ਆ ਰਿਹਾ। ਜਿਵੇਂ ਜੇ ਮੌਸਮ ਵਿਭਾਗ ਵੱਲੋਂ ਆਪਣੇ ਸੰਦੇਸ਼ ਆ ਰਹੇ ਹਨ ਤਾਂ ਉਹਦੇ 'ਚ ਆਉਣ ਵਾਲਾ ਇੱਕ ਹਫ਼ਤਾ ਹੋਰ ਆਗਾਮੀ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਮੌਸਮ ਇਸ ਤਰ੍ਹਾਂ ਹੀ ਬਣਿਆ ਰਹੇਗਾ, ਜਿਹਦੇ ਵਿੱਚ ਜਿਹੜਾ ਲੂ ਦੇ ਚਪੇੜੇ ਚੱਲਦੇ ਰਹਿਣਗੇ ਤੇ ਪੰਤਾਲੀ ਡਿਗਰੀ ਦੇ ਆਸ-ਪਾਸ ਟੈਂਪਰੇਚਰ ਜਾਣ ਦੀ ਸੰਭਾਵਨਾ ਹੈਗੀ ਹੈ। ਉਸ ਨੂੰ ਵੇਖਦੇ ਹੋਏ ਸਰਕਾਰ ਨੇ ਇੱਕ ਅਗਾਊਂ ਦੀ ਕਦਮ ਚੁੱਕਦੇ ਹੋਏ ਬੱਚਿਆਂ ਲਈ ਖਾਸ ਧਿਆਨ ਰੱਖਦੇ ਹੋਏ ਸਕੂਲਾਂ 'ਚ ਜਲਦੀ ਛੁੱਟੀਆਂ ਕੀਤੀਆਂ ਹਨ। ਇਸ ਤੋਂ ਇਲਾਵਾ ਬੱਚਿਆਂ ਤੋਂ ਇਲਾਵਾ ਗਰਭਵਤੀ ਔਰਤਾਂ ਅਤੇ ਬਜ਼ੁਰਗ, ਉਹਨਾਂ ਨੂੰ ਖਾਸ ਧਿਆਨ ਦੇਣ ਦੀ ਲੋੜ ਹੈਗੀ ਹੈ, ਜਿਸ ਦੇ ਰਿਗਾਰਡਿੰਗ ਅਸੀਂ ਬਾਰ-ਬਾਰ ਐਡਵਾਈਜ਼ਰੀਜ਼ ਵੀ ਜਾਰੀ ਕਰ ਰਹੇ ਹਾਂ, ਪ੍ਰੈਸ ਮੀਡੀਆ ਦੇ ਰਾਹੀਂ ਸਾਨੂੰ ਸੰਪਰਕ ਵੀ ਕਰ ਰਹੇ ਹਾਂ, ਤਾਂ ਕਿ ਕਿਸੇ ਤੋਂ ਵੀ ਜਾਨੀ ਨੁਕਸਾਨ ਤੋਂ ਬਚਿਆ ਜਾ ਸਕੇ, ਕਿਉਂਕਿ ਜਿਹੜਾ ਲੂ ਦੇ ਕਾਰਨ ਹੀਟ ਸਟ੍ਰੋਕ ਹੋਣਾ ਉਹ ਜਾਨਲੇਵਾ ਹੋ ਸਕਦਾ ਹੈ। ਤੇ ਜਿਹੜੇ ਜਿਵੇਂ ਜਿਵੇਂ ਗੱਲ ਕਰਾਂ ਤੇ ਵੀ ਸ਼ੁਰੂਆਤੀ ਲੱਛਣਾਂ ਦੇ ਤੌਰ ਤੇ ਜਿਹੜੇ ਲੱਛਣ ਆਉਂਦੇ ਹਨ ਗਰਮੀ ਦਾ, ਜਿਹੜਾ ਅਗਰ ਲੂ ਲੱਗਦੀ ਹੈ ਸਰੀਰ ਨੂੰ ਤਾਂ ਸ਼ੁਰੂ 'ਚ ਜਿਹੜਾ ਬਾਡੀ ਦਾ ਤਾਪਮਾਨ ਜਦੋਂ ਵੱਧਦਾ ਤਾਂ ਥਕਾਵਟ, ਘਬਰਾਹਟ, ਤੇਜ਼ ਪਸੀਨਾ ਆਉਣਾ ਤੇ ਧੜਕਣ ਤੇਜ਼ ਹੋ ਜਾਣੀ ਦਿਲ ਦੀ, ਇਹ ਅਜਿਹੀਆਂ ਨਿਸ਼ਾਨੀਆਂ ਆਉਂਦੀਆਂ ਹਨ। ਜੇਕਰ ਅਸੀਂ ਫਿਰ ਵੀ ਨਾ ਸੰਭਲੀਏ, ਉਸ ਤੋਂ ਬਾਅਦ ਵੀ ਕੰਮ 'ਚ ਲੱਗੇ ਰਹੀਏ ਜਾਂ ਮਜਬੂਰੀ ਵਸ ਕਿਧਰੇ ਬਾਹਰ ਧੁੱਪ 'ਚ ਐਕਸਪੋਜ਼ਰ ਹੈਗਾ ਲੰਬਾ, ਤਾਂ ਉਸ ਤੋਂ ਬਾਅਦ ਸਾਨੂੰ ਪਿੰਡਲੀਆਂ 'ਚ, ਲੱਤਾਂ 'ਚ ਦਰਦ, ਕੜਵੱਲ ਪੈਣੇ ਤੇ ਉਸ ਤੋਂ ਬਾਅਦ ਉਲਟੀਆਂ ਆਉਣੀਆਂ, ਇਹ ਸਰੀਰ ਦੇ ਨਿਸ਼ਾਨੀਆਂ ਜਿਹੜੀਆਂ ਸਾਹਮਣੇ ਆਉਂਦੀਆਂ ਹਨ। ਅਗਰ ਇਸ ਤੋਂ ਵੀ ਕੋਈ ਅੱਗੇ ਮਤਲਬ ਐਕਸਪੋਜ਼ਰ ਰਵੇ, ਫਿਰ ਬੇਹੋਸ਼ ਹੋ ਕੇ ਗਿਰਨ ਗਿਰ ਵੀ ਸਕਦਾ। ਉਸ 'ਚ ਹੀਟ ਐਗਜ਼ੌਸ਼ਨ, ਹੀਟ ਸਿੰਕੋਪ ਤੇ ਹੀਟ ਸਟ੍ਰੋਕ ਵਰਗੀ ਨੌਬਤ ਵੀ ਆ ਸਕਦੀ ਹੈ, ਜਿਸ ਤੋਂ ਜਿਹੜੀ ਕਿ ਜਾਨਲੇਵਾ ਸਾਬਤ ਹੋ ਸਕਦੀ ਹੈ। ਸੋ ਇਸ ਖਾਸ ਧਿਆਨ ਰੱਖਣਾ ਚਾਹੀਦਾ।
ਅਕਸਰ ਦੇਖਿਆ ਜਾਂਦਾ ਬੁਢਾਪੇ ਜਾਂ
ਬਜ਼ੁਰਗ ਤੇ ਬੱਚੇ ਖਾਸ ਤੌਰ ਤੇ ਇਹਨਾਂ 'ਚ, ਕਿਉਂਕਿ ਇਹਨਾਂ 'ਚ ਕੰਪਨਸੇਸ਼ਨ ਜਿਹੜੀ ਬਾਡੀ ਦੀ ਲਿਮਿਟਿਡ ਸਕੋਪ ਹੁੰਦਾ ਤੇ ਬਾਡੀ ਬਹੁਤ ਜ਼ਿਆਦਾ ਅਡਾਪਟ ਨਹੀਂ ਕਰ ਪਾਉਂਦੀ, ਤੇ ਛੇਤੀ ਹੀ ਗਰਮੀ ਦੇ ਮੌਸਮ ਦੇ ਚਪੇੜਿਆਂ ਦੇ ਕਾਰਨ ਉਹਨਾਂ ਦੇ ਹਾਰਟ ਦੇ ਉੱਪਰ ਅਸਰ, ਜਿਹੜਾ ਹਾਰਟ ਅਟੈਕ ਵੀ ਆ ਜਾਂਦਾ, ਸੋ ਉਹ ਆਉਣਾ ਸ਼ੁਰੂ ਹੋ ਜਾਂਦਾ। ਸੋ ਇਸ ਤਰ੍ਹਾਂ ਜਿਵੇਂ ਜਿਹੜੇ ਮਜ਼ਦੂਰ ਨੇ, ਜਿਹੜੇ ਰਿਕਸ਼ਾ ਚਾਲਕ ਨੇ, ਜਿਹੜੇ ਧੁੱਪ 'ਚ ਲਗਾਤਾਰ ਕੰਮ ਕਰ ਰਹੇ ਨੇ, ਉਹਨਾਂ 'ਚ ਵੀ ਖਾਸ ਧਿਆਨ ਦੇਣ ਦੀ ਲੋੜ ਹੈਗੀ ਹੈ।
ਜਿਹੜੀਆਂ ਚੀਜ਼ ਨਿਸ਼ਾਨੀ, ਅਗਰ ਬਚਾਓ ਦੀ ਗੱਲ ਕਰੀਏ ਤਾਂ ਅਗਰ ਪਾਣੀ ਸਰੀਰ ਨੂੰ ਪੂਰਾ ਕਰਦੇ ਰਹੋ, ਜਿਹੜੇ ਸੋਲਿਊਟ ਲੋਸ ਹੋ ਰਿਹਾ ਉਸ ਨੂੰ ਪੂਰਾ ਕਰਦੇ ਰਹੋ, ਪਸੀਨੇ ਨਾਲ ਜਿਹੜੇ ਸਾਡੇ ਤੱਤ ਜਿਹੜੇ ਸੋਡੀਅਮ, ਪੋਟਾਸ਼ੀਅਮ ਲਾਸ ਹੁੰਦਾ ਹੈ, ਕਲੋਰਾਈਡ ਲਾਸ ਹੁੰਦਾ ਹੈ, ਉਸ ਨੂੰ ਪੂਰਾ ਕਰਨ ਦੇ ਲਈ ਅਸੀਂ ਅਗਰ ਉਸ ਨੂੰ ਓ ਆਰ ਐਸ ਦੇ ਮਾਧਿਅਮ ਰਾਹੀਂ ਜਾਂ ਫਿਰ ਉਸ ਨੂੰ ਨੈਚੁਰਲ ਜਿਹੜੇ ਸਾਡੇ ਨਿੰਬੂ ਪਾਣੀ, ਸ਼ਿਕੰਜਵੀ, ਲੱਸੀ, ਜੂਸ ਜਾਂ ਇਸ ਤਰ੍ਹਾਂ ਦਾ ਆਪਣਾ ਕੋਈ ਵੀ ਜਿਹੜਾ ਨੈਚੁਰਲ ਫਰੂਟ ਵੀ ਹੈ, ਅਗਰ ਤਰਬੂਜ਼ ਖਾ ਰਹੇ ਹੋ, ਖਰਬੂਜ਼ਾ ਖਾ ਰਹੇ ਹੋ, ਉਸ ਨਾਲ ਤੱਤਾਂ ਨਾਲ ਪੂਰਾ ਕਰ ਰਹੇ ਹੋ ਤਾਂ ਤੁਹਾਡੀ ਬੋਡੀ ਉਸ ਨੂੰ ਕੰਪਨਸੇਟ ਕਰ ਲੈਂਦੀ ਹੈ। ਲੇਕਿਨ ਜਿਹੜੇ ਕੋਲਡ ਡਰਿੰਕ ਦੇ ਜਿਹੜੇ ਖਾਸ ਤੌਰ ਤੇ ਏਰੇਟਡ ਡਰਿੰਕਸ ਨੇ, ਜਿਹੜੇ ਗੈਸ ਵਾਲੇ, ਜਿਹੜੇ ਕਿ ਆਪਾਂ ਕੋਲਡ ਡਰਿੰਕ ਪੀਂਦੇ ਹਾਂ, ਉਹ ਕਿਸੇ ਦੇ ਰੂਪ 'ਚ ਇਸਤੇਮਾਲ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਦੇ ਨਾਲ ਜਿਹੜਾ ਐਸਿਡਿਕ ਨੇਚਰ ਹੁੰਦਾ ਹੈ ਤੇ ਉਸ ਚੋਂ ਬਾਡੀ ਚੋਂ ਯੂਰਿਨ ਆਊਟਪੁੱਟ ਵੱਧ ਜਾਂਦੀ ਹੈ, ਮਤਲਬ ਕਿ ਪਾਣੀ ਦੀ ਨਿਕਾਸੀ ਹੁੰਦੀ ਹੈ ਸਰੀਰ ਤੋਂ, ਸਗੋਂ ਪਾਣੀ ਅੰਦਰ ਜਾਂਦਾ ਨਹੀਂ। ਸੋ ਉਹ ਫਾਇਦਾ ਕਰਨ ਦੀ ਬਜਾਏ ਨੁਕਸਾਨ ਕਰਦੇ ਹਨ। ਸੋ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਓ ਆਰ ਐਸ, ਨਾਰੀਅਲ ਪਾਣੀ, ਸ਼ਿਕੰਜਵੀ, ਨਿੰਬੂ ਪਾਣੀ, ਇਸ ਤਰ੍ਹਾਂ ਚੀਜ਼ਾਂ ਲੈਣੀਆਂ ਚਾਹੀਦੀਆਂ।
ਤੇ ਹੁਣ ਕੋਈ
ਅਸੀਂ ਪਿਛਲੇ ਦੋ ਮਹੀਨੇ ਤੋਂ ਨਿਗਰਾਨੀ ਸ਼ੁਰੂ ਕਰ ਦਿੱਤੀ ਹੈ, ਸਰਵੇਲੈਂਸ ਸਾਡੀ ਚੱਲ ਰਹੀ ਹੈ, ਡੇਲੀ ਰਿਪੋਰਟਿੰਗ ਸਾਰੇ ਹਸਪਤਾਲ ਜਿੱਥੇ ਐਮਰਜੈਂਸੀ ਚੌਵੀ ਘੰਟੇ ਦੀ ਹੈਗੀ ਹੈ ਉਹ ਸਾਨੂੰ ਰਿਪੋਰਟ ਕਰ ਰਹੇ ਹਨ। ਲੇਕਿਨ ਹਾਲੇ ਤੱਕ ਕੋਈ ਹੀਟ ਸਟ੍ਰੋਕ ਦਾ ਨੌਬਤ ਨਹੀਂ ਆਈ। ਹਾਲਾਂਕਿ ਰੂਟੀਨ ਓਪੀਡੀ ਦੇ ਵਿੱਚ ਜਿਹੜੇ ਹਲਕੇ ਲੱਛਣ ਵਾਲੇ ਹਨ, ਜਿਵੇਂ ਗਰਮੀ ਦੇ ਕਾਰਨ ਬੱਚਿਆਂ 'ਚ ਉਲਟੀਆਂ ਲੱਗ ਰਹੀਆਂ, ਕਈ ਵਾਰ ਘਬਰਾਹਟ ਹੋ ਰਹੀ ਹੈ, ਅਜਿਹੇ ਕੇਸ ਸਕੂਲਾਂ ਵਿੱਚ ਹੋ ਰਹੇ ਨੇ, ਉਹ ਅਜਿਹੇ ਕੇਸ ਸਿੰਪਲ ਕੇਸ ਆ ਰਹੇ ਨੇ, ਕੋਈ ਗੰਭੀਰ ਕੇਸ ਨਹੀਂ ਸਾਹਮਣੇ ਆਇਆ।
ਕੋਈ ਸਰ
ਕੈਂਪ ਦੇ ਰੂਪ ਦੇ ਵਿੱਚ ਤਾਂ ਨਹੀਂ, ਕਿਉਂਕਿ ਸਕੂਲਾਂ ਛੁੱਟੀਆਂ ਹੋ ਚੁੱਕੀਆਂ ਨੇ ਤੇ ਐਸਾ ਕੋਈ ਇਕੱਠੇ ਲੋਕ ਨਹੀਂ। ਅਸੀਂ ਸੋਸ਼ਲ ਮੀਡੀਆ, ਪ੍ਰੈਸ ਮਾਧਿਅਮ, ਇਹ ਸਭ ਮਾਧਿਅਮ ਦਾ ਇਸਤੇਮਾਲ ਕਰ ਰਹੇ ਹਾਂ, ਹਸਪਤਾਲਾਂ ਵਿੱਚ ਪੋਸਟਰਸ ਲਗਾ ਰਹੇ ਹਾਂ, ਜਿਹੜੇ ਸਾਡੇ ਕੋਲ ਹਸਪਤਾਲ 'ਚ ਮਰੀਜ਼ ਆ ਰਹੇ ਆ ਉਹਨਾਂ ਨੂੰ ਇਹਦੇ ਬਾਰੇ ਜਾਗਰੂਕ ਕਰ ਰਹੇ ਹਾਂ।
ਡੋਰ ਟੂ ਡੋਰ ਵੀ ਜਾਇਆ ਜਾ ਸਰ ਕਰ।
ਨਹੀਂ, ਇਹਦੇ ਰਿਗਾਰਡਿੰਗ ਕੋਈ ਇਸ ਤਰ੍ਹਾਂ ਦੀ ਚੀਜ਼ ਦੀ ਲੋੜ ਨਹੀਂ। ਇਹ ਖਾਸ ਜਿੱਥੇ ਕੋਈ ਕੋਈ ਭੀੜ ਇਕੱਠ ਹੋ ਰਿਹਾ ਹੈ, ਕੋਈ ਮਾਸ ਗੈਦਰਿੰਗ ਹੋ ਰਹੀ ਹੈ, ਉਸ ਨੂੰ ਅਵੋਇਡ ਕਰਨ ਲਈ ਕਿਹਾ ਜਾ ਰਿਹਾ।